ਫਰਿੱਜ ਨੇ ਫੂਕਤਾ ਘਰ, ਬਾਲ-ਬਾਲ ਬਚਿਆ ਪਰਿਵਾਰ। ਅਕਸਰ ਹੀ ਗਰਮੀ ਵਿੱਚ ਘਰਾਂ ਵਿੱਚ ਏਸੀ ਅਤੇ ਫਰਿੱਜ ਲਗਾਤਾਰ ਚੱਲਦੇ ਰਹਿੰਦੇ ਨੇ, ਪਰ ਹੁਣ ਇੱਕ ਫਰਿੱਜ ਤੋਂ ਬਾਲ-ਬਾਲ ਬਚਿਆ ਪਰਿਵਾਰ। ਵੀਡੀਓ ਦੇਖ ਕੇ ਹਰ ਕੋਈ ਹੋ ਗਿਆ ਹੈਰਾਨ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਫਰਿੱਜ ਮੱਚਿਆ ਹੋਇਆ ਦਿਖਾਈ ਦੇ ਰਿਹਾ ਹੈ ਅਤੇ ਘਰ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਅਤੇ ਸਾਰਾ ਹੀ ਘਰ ਮੱਚਣ ਕਾਰਨ ਕਾਲਾ ਹੋਇਆ ਪਿਆ ਹੈ। ਦਰਅਸਲ ਪਿੰਡ ਵਿੱਚ ਬਿਜਲੀ ਦਾ ਫਾਲਟ ਹੋਣ ਕਰਕੇ ਲਗਾਤਾਰ ਹੀ ਬਿਜਲੀ ਵੱਧ ਘੱਟ ਆ ਰਹੀ ਸੀ। ਇਸ ਪਰਿਵਾਰ ਨੇ ਕੋਈ ਜ਼ਿਆਦਾ ਗੌਰ ਨਹੀਂ ਕੀਤੀ, ਜਿਸ ਕਾਰਨ ਇੱਕੋ ਦਮ ਫਰਿੱਜ ਦਾ ਕੰਪਰੈਸਰ ਫਟਣ ਕਾਰਨ ਉਸ ਨੂੰ ਅੱਗ ਲੱਗ ਗਈ। ਅੱਗ ਵੀ ਇੰਨੀ ਭਿਆਨਕ ਲੱਗੀ ਕਿ ਰਸੋਈ ਵਿੱਚ ਪਿਆ ਹੋਰ ਵੀ ਬਹੁਤ ਸਮਾਨ ਮੱਚ ਗਿਆ ਅਤੇ ਸਾਰਾ ਹੀ ਘਰ ਮੱਚਣ ਕਾਰਨ ਕਾਲਾ ਹੋ ਗਿਆ ਅਤੇ ਚਾਰੇ ਪਾਸੇ ਧੂੰਆਂ ਹੀ ਧੂੰਆਂ ਦਿਖਾਈ ਦੇਣ ਲੱਗਾ। ਪਰ ਇਸ ਪਰਿਵਾਰ ਦੀ ਖੁਸ਼ਕਿਸਮਤੀ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਸੋ ਜੇਕਰ ਤੁਹਾਡੇ ਘਰ ਵਿੱਚ ਵੀ ਬਾਰ-ਬਾਰ ਬਿਜਲੀ ਵੱਧ ਘੱਟ ਆ ਰਹੀ ਹੈ ਜਾਂ ਟ੍ਰਿਪ ਮਾਰ ਰਹੀ ਹੈ, ਤਾਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਆਪਣੀਆਂ ਚੀਜ਼ਾਂ ਬੰਦ ਹੀ ਰੱਖੋ। ਸੋ ਇਸ ਵੀਡੀਓ ਨੂੰ ਹਰ ਇੱਕ ਘਰ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।